ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। DIG Harcharan Bhullar ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਸੀ। ਨਿਆਂਇਕ ਹਿਰਾਸਤ 14 ਦਿਨ ਦੀ ਪੂਰੀ ਹੋ ਗਈ ਸੀ, 15 ਦਿਨ ਹੋ ਗਏ ਗ੍ਰਿਫਤਾਰੀ ਨੂੰ। ਅੱਜ ਜਦੋਂ ਪੇਸ਼ ਕੀਤਾ ਗਿਆ ਤਾਂ ਅਦਾਲਤ ਨੇ ਹੁਣ ਅਗਲਾ ਹੁਕਮ ਕੀ ਦਿੱਤਾ, ਕੀ ਹਦਾਇਤ ਕੀਤੀ ਹੈ, ਇਸ ਬਾਰੇ ਨਵੀਂ ਜਾਣਕਾਰੀ ਸਾਹਮਣੇ ਆ ਰਹੀ ਹੈ। ਮੇਰੇ ਨਾਲ ਫੋਨ ਲਾਈਨ ਤੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਅੱਜ ਸਭ ਨੂੰ ਪਤਾ ਸੀ ਕਿ ਨਿਆਂਇਕ ਹਿਰਾਸਤ ਪੂਰੀ ਹੋ ਰਹੀ ਹੈ ਔਰ ਪੇਸ਼ ਕੀਤਾ ਜਾਣਾ ਹੈ, ਹੁਣ ਅਗਲਾ ਫੈਸਲਾ ਕੀ ਸੁਣਾਇਆ ਗਿਆ?
ਬਿਲਕੁਲ ਸੰਦੀਪ, ਕਿਉਂਕਿ ਬਹੁਤ ਵੱਡਾ ਮਸਲਾ ਪੰਜਾਬ ਸਰਕਾਰ ਦਾ, ਕਿਉਂਕਿ ਪੰਜਾਬ ਸਰਕਾਰ ਦਾ ਇੱਕ DIG rank ਦਾ ਅਧਿਕਾਰੀ CBI ਨੇ ਰੰਗੇ ਹੱਥੀਂ ਅਰੈਸਟ ਕੀਤਾ ਸੀ ਤੇ ਉਸ ਤੋਂ ਬਾਅਦ CBI ਨੇ 17 ਤਰੀਕ ਨੂੰ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਸੀ, ਜਿੱਥੇ ਅਦਾਲਤ ਨੇ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ ਸੀ, ਜਿਹੜਾ ਅੱਜ 31 ਤਰੀਕ ਨੂੰ ਜਿਹੜਾ ਵਾ ਖਤਮ ਸੀ। ਜਿਸ ਦੇ ਚੱਲਦੇ ਅੱਜ ਮੁੜ ਅਸੂਲਾਂ ਮੁਤਾਬਕ ਉਹਨਾਂ ਨੂੰ ਮੁੜ ਕੋਰਟ ਵਿੱਚ ਪੇਸ਼ ਕੀਤਾ ਗਿਆ। ਹਾਲਾਂਕਿ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਬੁੜੈਲ ਜੇਲ੍ਹ ਤੋਂ ਜੋੜਿਆ ਗਿਆ ਸੀ, ਜਦਕਿ ਉਹਨਾਂ ਦੇ ਜਿਹੜੇ ਵਕੀਲ ਨੇ ਉਹ ਕੋਰਟ ਦੇ ਵਿੱਚ ਵੀ ਹਾਜ਼ਰ ਸਨ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਫੇਰ ਜਦੋਂ ਹੋਈ ਹੈ ਸੁਣਵਾਈ ਹੋਈ ਹੈ ਅਦਾਲਤ ਵੱਲੋਂ, ਤੇ ਫਿਰ ਹਰਚਰਨ ਸਿੰਘ ਭੁੱਲਰ ਜਿਹੜੇ ਇਸ ਸਮੇਂ ਮੁਅੱਤਲੀ ਅਧੀਨ ਹੈ, ਉਹਨਾਂ ਦਾ ਜਿਹੜਾ ਰਿਮਾਂਡ ਆ ਵਾਧਾ ਕਰ ਦਿੱਤਾ ਗਿਆ। ਹੁਣ 14 ਨਵੰਬਰ ਤੱਕ ਉਹਨਾਂ ਨੂੰ ਇੱਕ ਵਾਰ ਫਿਰ ਜੁਡੀਸ਼ੀਅਲ ਕਸਟਡੀ ਤੇ ਭੇਜ ਦਿੱਤਾ ਗਿਆ। ਹੁਣ ਸਭ ਤੋਂ ਵੱਡੀ ਗੱਲ ਕਿਉਂਕਿ ਦੋ ਮੁੱਖ ਪਹਿਲੂ ਇਸ ਕੇਸ ਦੇ ਵਿੱਚ ਕਿ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਰਿਮਾਂਡ ਕਿਉਂ ਨਹੀਂ ਮੰਗਿਆ ਗਿਆ ਨਾ। ਅਸਲ ਦੇ ਵਿੱਚ 2 ਦਿਨ ਪਹਿਲਾਂ ਹੀ ਜਿਹੜੇ ਕ੍ਰਿਸ਼ਾਨੂ ਸ਼ਾਰਦਾ, ਜਿਹੜੇ ਇਸ ਕੇਸ ਦੇ ਵਿੱਚ ਦਲਾਲ ਦੇ ਤੌਰ ਤੇ ਹੁਣ ਜਾਣਨ ਲੱਗ ਪਏ ਨੇ ਲੋਕ, ਕਿ ਜਿਹੜਾ ਵੱਖ-ਵੱਖ ਅਧਿਕਾਰੀਆਂ ਦੀ ਜਾਂ ਹੋਰ ਲੋਕਾਂ ਦੀ ਦਲਾਲੀ ਕਰਦਾ ਸੀ, ਤੇ ਉਹਦਾ ਰਿਮਾਂਡ ਜਿਹੜਾ ਵਾ ਉਹ CBI ਨੇ 9 ਦਿਨ ਦਾ ਹਾਸਲ ਕੀਤਾ ਸੀ। ਇਸ ਸਮੇਂ ਕ੍ਰਿਸ਼ਾਨੂ ਸ਼ਾਰਦਾ CBI ਦੀ ਕਸਟਡੀ ਦੇ ਵਿੱਚ ਆ ਤੇ ਉਹਨੇ ਬਹੁਤ ਸਾਰੇ ਜਿਹੜੇ ਰਾਜ ਨੇ ਉਹ ਦੱਸ ਦਿੱਤੇ ਹੈਗੇ ਨੇ ਕਿ ਕਿਹੜੇ-ਕਿਹੜੇ ਅਫਸਰਾਂ ਦੇ ਨਾਲ ਉਹਦੀ ਉੱਠਣੀ ਬੈਠਣੀ ਸੀ, ਕਿਹਨਾਂ ਵਾਸਤੇ ਉਹ ਕੰਮ ਕਰਦੇ ਸੀ। ਇੱਕ ਡਾਇਰੀ ਮਿਲੀ ਹੈ ਤੇ ਬਹੁਤ ਸਾਰੇ ਉਹਨਾਂ ਨੇ ਸ਼ਨਾਖਤ ਵੀ ਕੀਤੀ ਹੈ, ਤਸਦੀਕ ਵੀ ਕੀਤੇ ਨੇ, ਜਿਹਦੇ ਚੱਲਦੇ ਪੰਜਾਬ ਦੀ ਜਿਹੜੀ ਅਫਸਰਸ਼ਾਹੀ ਆ ਉਹਨੂੰ ਭਾਜੜਾਂ ਪਈਆਂ ਹੋਈਆਂ ਨੇ ਕਿ ਉਹਦੇ 'ਚ ਕਿੰਨੇ IAS ਨੇ, ਕਿੰਨੇ PCS ਨੇ, ਕਿੰਨੇ PPS ਨੇ, ਕਿੰਨੇ ਹੋਰ ਆਫੀਸਰ ਨੇ, ਕਿਸ ਰੈਂਕ ਦੇ ਨੇ, ਕੋਈ ਡਾਇਰੈਕਟਰ ਆ, ਕੋਈ ਸੈਕਟਰੀ ਆ, ਕਿਹੜੇ-ਕਿਹੜੇ ਦਫ਼ਤਰ ਦੇ ਵਿੱਚ ਉਹਦੀ ਜਿਹੜੇ ਨੇ ਆਉਣਾ ਜਾਣਾ ਸੀ। ਇਹ ਸਾਰੇ ਧਿਆਨ ਵਿੱਚ ਰੱਖਦੇ ਇਸ ਕਰਕੇ CBI ਨੂੰ ਲੱਗਾ ਹੋਊਗਾ ਕਿ ਪਹਿਲਾਂ ਜਿਹੜੇ ਕ੍ਰਿਸ਼ਾਨੂ ਸ਼ਾਰਦਾ ਕੋਲੋਂ ਜੋ ਕੁਝ ਤਸਦੀਕ ਕਰਾਉਣ ਵਾਲਾ ਹੈ ਉਹ ਕਰਵਾ ਲਿਆ ਜਾਵੇ, ਕਿਉਂਕਿ ਉਸ ਤੋਂ ਬਾਅਦ ਹੋ ਸਕਦਾ ਕਿ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਵੀ ਜਿਹੜਾ ਵਾ ਉਹ ਰਿਮਾਂਡ ਜਿਹੜਾ ਵਾ ਮੰਗਣਗੇ। ਲੇਕਿਨ ਫਿਲਹਾਲ ਕਿਉਂਕਿ 9 ਦਿਨ ਦਾ ਰਿਮਾਂਡ ਹਜੇ ਕ੍ਰਿਸ਼ਾਨੂ ਸ਼ਾਰਦਾ ਦਾ ਚੱਲ ਰਿਹਾ, ਜਿਸ ਕਰਕੇ ਉੱਥੇ ਜਿਹੜੇ ਵਾ ਬਹੁਤ ਸਾਰੇ ਜਿਹੜੇ ਉਹਨਾਂ ਕੋਲ ਦਸਤਾਵੇਜ਼ ਜਿਹੜੇ ਨੇ ਉਹ CBI ਨੂੰ ਮਿਲੇ ਨੇ, ਕਿਉਂਕਿ ਉਹਦੇ ਵਿੱਚ ਤੁਸੀਂ ਮੰਨ ਕੇ ਚੱਲੋ ਇਲੈਕਟ੍ਰੋਨਿਕ ਡਿਵਾਈਸ ਮਿਲੇ ਨੇ, ਕੁਝ ਇਹੀ ਡਾਇਰੀ ਮਿਲੀ ਹੈ, ਡਾਇਰੀ ਦੇ ਵਿੱਚ ਬਹੁਤ ਕੁਝ ਲਿਖਿਆ ਗਿਆ ਕਿਹੜੇ ਅਫਸਰ ਦੇ ਵਾਸਤੇ ਕੀ ਕੁਝ ਹੀ, ਜਿਵੇਂ ਚਰਚਾ ਵਾ ਅਫਸਰਸ਼ਾਹੀ ਦੇ ਵਿੱਚ ਕਿ ਜਿਹੜਾ ਮਸਲਾ 21 ਲੱਖ ਰੁਪਏ ਵਾਲਾ ਉਹ ਕਿਸੇ ਅਫਸਰ ਦੇ ਸੀ, ਪੰਜਾਬ ਦੇ ਕਿਸੇ ਵੱਡੇ ਅਫਸਰ ਦੇ, ਉਹਨੂੰ ਹੁਣ ਤਸਦੀਕ ਕਰਾਉਣ ਵਾਸਤੇ ਜਿਹੜਾ ਵਾ ਇਹ ਜਿਹੜਾ ਮਸਲਾ ਜਿਹੜਾ ਵਾ ਉਹ ਇਸ ਕਰਕੇ ਜਿਹੜਾ ਸੀਬੀਆਈ ਨੇ ਜਿਹੜਾ ਵਾ ਹਰਚਰਨ ਸਿੰਘ ਭੁੱਲਰ ਹੋਣਾ ਦਾ ਰਿਮਾਂਡ ਨਹੀਂ ਮੰਗਿਆ। ਲੇਕਿਨ ਨਾਲ ਦੀ ਨਾਲ ਇਹ ਵੀ ਚਰਚਾ ਕਿ ਜਿਵੇਂ ਅਖਬਾਰਾਂ ਦੇ ਵਿੱਚ ਚੱਲ ਰਿਹਾ ਹੈਗਾ ਕਿ ਹਰਚਰਨ ਸਿੰਘ ਭੁੱਲਰ ਦੇ ਘਰ ਕੁਝ ਹੋਰ ਲੋਕਾਂ ਦੇ ਜਿਹੜੇ ਕਾਗਜ਼ ਮਿਲੇ ਸੀ, ਹੋ ਸਕਦਾ ਕਿ ਉਸ ਮਸਲੇ ਦੇ ਵਿੱਚ ਵੀ ਜਿਹੜਾ ਵਾ ਕ੍ਰਿਸ਼ਾਨੂ ਸ਼ਾਰਦਾ ਕੁਝ ਸੀਬੀਆਈ ਨੂੰ ਜਿਹੜੇ ਨੇ ਉਹ ਦੱਸ ਸਕਦਾ, ਕਲੂ ਦੱਸ ਸਕਦਾ ਹੈਗਾ ਕਿ ਉਹ ਆਖਿਰ ਕੌਣ ਲੋਕ ਨੇ ਤੇ ਕਿੰਨਾ ਦੇ ਸੀ। ਇਸ ਕਰਕੇ ਮੰਨਿਆ ਜਾ ਰਿਹਾ ਕਿ ਡੀਐਸਪੀ ਰੈਂਕ ਤੋਂ ਲੈ ਕੇ ਉੱਪਰ ਤੱਕ ਜਿਹੜੇ ਨੇ ਉਹਨਾਂ ਦਾ ਜਿਹੜਾ ਵਾ ਇਹ ਜਿਹੜੀਆਂ ਤਾਰਾਂ ਜਿਹੜੀਆਂ ਵਾ ਜੁੜੀਆਂ ਹੋਈਆਂ ਨੇ, ਕਿਉਂਕਿ ਹਾਲੇ ਤਾਂ ਮਸਲਾ ਕਿ ਰੋਪੜ ਦੇ ਵਿੱਚ ਦੁਕਾਨਾਂ ਦਾ ਰੌਲਾ ਵਾ, ਅੱਜ ਕੁਝ ਅਖਬਾਰਾਂ ਦੇ ਵਿੱਚ ਰੌਲਾ ਕਿ ਬਠਿੰਡੇ ਵੀ ਤਾਰਾਂ ਜੁੜ ਗਈਆਂ, ਕਿਉਂਕਿ ਇਹ ਵੀ ਚਰਚਾ ਹੈ ਕਿ ਕੱਲ ਦੈਨਿਕ ਭਾਸਕਰ ਦੇ ਫਰੰਟ ਪੇਜ ਤੇ ਖਬਰ ਸੀ ਕਿ ਹਰਚਰਨ ਸਿੰਘ ਭੁੱਲਰ ਹੋਣਾ ਨੇ 12 ਦਿਨ ਪਹਿਲਾਂ ਹੀ ਬਠਿੰਡੇ ਵਾਲੀ ਸਾਈਡ ਤੇ ਕੋਈ ਜ਼ਮੀਨ ਖਰੀਦੀ ਆ 12-13 ਕਿੱਲੇ ਤੇ 55 ਲੱਖ ਰੁਪਈਆ ਜਿਹੜਾ ਨਗਦ ਦਿੱਤਾ ਹੈਗਾ। ਉਹ ਸਾਰੇ ਜਿਹੜੀਆਂ ਗੱਲਾਂ ਜਿਹੜੀਆਂ ਉੱਠ ਰਹੀਆਂ ਹੈਗਾ ਉਹਨੂੰ ਲੈ ਕੇ ਹਜੇ ਸੀਬੀਆਈ ਨੂੰ ਲੱਗਦਾ ਹੋਊਗਾ ਕਿ ਜਿਹੜੇ ਪੁਖਤਾ ਜਿਹੜੀ ਜਾਣਕਾਰੀ ਇਕੱਠੀ ਕੀਤੀ ਜਾਵੇ ਤੇ ਫਿਰ ਹੀ ਹੋ ਸਕਦਾ ਵਾ ਕਿ ਉਹਨਾਂ ਨੂੰ ਰਿਮਾਂਡ ਜਿਹੜਾ ਵਾ ਸੀਬੀਆਈ ਮੰਗ ਲਏ। ਇਹ ਜ਼ਰੂਰੀ ਨਹੀਂ ਹੈ ਕਿ ਜਿਹੜਾ ਰਿਮਾਂਡ ਆ 14 ਨਵੰਬਰ, ਕਿਉਂਕਿ ਅਗਲਾ 14 ਨਵੰਬਰ ਤੱਕ ਰਿਮਾਂਡ, ਜ਼ਰੂਰੀ ਹੈ ਨਹੀਂ ਹੈ ਕਿ 14 ਜਿਹੜਾ ਨਵੰਬਰ ਤੋਂ ਬਾਅਦ ਹੀ ਜਿਹੜੀ ਸੀਬੀਆਈ ਜਿਹੜੀ ਆ ਰਿਮਾਂਡ ਹਾਸਲ ਕਰ ਸਕਦੀ, ਉਸ ਤੋਂ ਪਹਿਲਾਂ ਵੀ ਕਿਸੇ ਵੇਲੇ ਵੀ ਉਹ ਕੋਰਟ ਦੇ ਵਿੱਚ ਅਰਜੀ ਦੇ ਕੇ ਵਾ ਉਹ ਜਿਹੜਾ ਵਾ ਰਿਮਾਂਡ ਮੰਗ ਸਕਦੀ ਹੈ, ਕਿਉਂਕਿ ਜਿਹੜਾ ਨਵਾਂ ਕਾਨੂੰਨ ਆ BNS ਉਹਦਾ ਸੈਕਸ਼ਨ 187 ਹੈ ਤੇ 187 ਸੈਕਸ਼ਨ ਦੇ ਤਹਿਤ ਕਿਸੇ ਵੇਲੇ ਵੀ ਜਿਹੜਾ ਵਾ ਉਹਨਾਂ ਦਾ ਜਿਹੜਾ ਰਿਮਾਂਡ ਆ ਉਹ ਹਾਸਲ ਕੀਤਾ ਜਾ ਸਕਦਾ ਹੈ।
ਜੀ, ਜਿਵੇਂ ਤੁਸੀਂ ਜਾਣਕਾਰੀ ਦਿੱਤੀ ਹੈ ਕਿ ਹੋ ਸਕਦਾ ਸੀਬੀਆਈ ਨੇ ਪਹਿਲਾਂ ਜਿਹੜਾ ਵਿਚੋਲਾ ਫੜਿਆ ਹੋਇਆ, ਜਿਸ ਨੂੰ ਦਲਾਲ ਕਿਹਾ ਜਾ ਰਿਹਾ ਇਸ ਕੇਸ ਦੇ ਵਿੱਚ, ਉਹ ਕ੍ਰਿਸ਼ਾਨੂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਜਿਹੜੀਆਂ ਗੱਲਾਂ ਨੋਟ ਕੀਤੀਆਂ ਜਾਣ, ਫਿਰ ਉਹਦੀ ਕ੍ਰਾਸ ਚੈੱਕ ਦੇ ਲਈ ਹਰਚਰਨ ਭੁੱਲਰ ਨੂੰ ਬਾਅਦ ਵਿੱਚ ਵੀ ਪੁੱਛਿਆ ਜਾ ਸਕਦਾ ਹੈ। ਇੱਕ ਇਹ ਵੀ ਗੱਲ ਚਰਚਾ 'ਚ ਆਈ ਸੀ ਕਿ ਇੱਕ ਸਮਾਂ ਆਏਗਾ ਜਦੋਂ ਵੱਖੋ ਵੱਖਰੀ ਪੁੱਛਗਿੱਛ ਤੋਂ ਬਾਅਦ ਇਹਨਾਂ ਦੋਨਾਂ ਨੂੰ ਫੇਸ ਟੂ ਫੇਸ ਵੀ ਬਿਠਾਇਆ ਜਾਣਾ।
ਬਿਲਕੁਲ ਸੰਦੀਪ, ਉਹ ਵੇਲਾ ਵੀ ਆ ਸਕਦਾ ਜਿਸ ਦੇ ਚੱਕਰ ਦੇ ਵਿੱਚ, ਕਿਉਂਕਿ ਜਿਹੜਾ ਮਸਲਾ ਇਹ ਹੈ ਕਿ ਦੂਜਾ ਕਿ ਨਾ ਹਾਲੇ ਤੇ ਦੋਨਾਂ ਜਣਿਆਂ ਦੀ ਜਿਹੜੀ ਆ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ, ਜਿਸ ਕਰਕੇ ਜਦੋਂ ਸੀਬੀਆਈ ਨੂੰ ਮਹਿਸੂਸ ਹੋਇਆ ਕਿ ਦੋਨਾਂ ਨੂੰ ਆਮਣੇ ਸਾਹਮਣੇ ਬਿਠਾ ਕੇ ਵੀ ਜਿਹੜੀ ਉਹ ਗੱਲ ਕੀਤੀ ਜਾ ਸਕਦੀ ਹੈਗੀ, ਇਸ ਕਰਕੇ ਉਹ ਜਿਹੜਾ ਵਾ ਹਜੇ ਉਹ ਟਾਈਮ ਜਿਹੜਾ ਵਾ ਉਹ ਨਹੀਂ, ਹਜੇ ਸੀਬੀਆਈ ਨੂੰ ਲੱਗਦਾ ਕਿ ਹਾਲੇ ਇਸ ਦੀ ਜਿਹੜੀ ਆ ਲੋੜ ਨਹੀਂ ਆ, ਜਦੋਂ ਕਿਉਂਕਿ ਹਾਲੇ ਤੇ ਜਿਹੜੀਆਂ ਸਾਰੀਆਂ ਜਿਹੜੀਆਂ ਡਿਟੇਲਸ ਨੇ ਉਹ ਜਿਹੜੀਆਂ ਨੇ ਸੀਬੀਆਈ ਦੇ ਹੱਥ ਲੱਗ ਗਈਆਂ। ਜਦੋਂ ਕੋਈ ਮੁੱਕਰਨ ਦਾ ਵੇਲਾ ਆਊਗਾ ਜਾਂ ਜਿਹੜੇ ਵਾਅਦਾ ਮਾਫ ਗਵਾਹ ਬਣਾਉਣ ਦਾ ਮਸਲਾ ਆਊਗਾ ਜਾਂ ਆਮਣੇ ਸਾਹਮਣੇ ਬਿਠਾਉਣ ਦਾ ਮਸਲਾ ਆਊਗਾ, ਉਹ ਮੈਨੂੰ ਲੱਗਦਾ ਹਜੇ ਟਾਈਮ ਲੱਗੂਗਾ। ਲੇਕਿਨ ਫਿਲਹਾਲ ਹਰਚਰਨ ਸਿੰਘ ਭੁੱਲਰ ਦਾ ਲਾਜ਼ਮੀ ਤੌਰ ਤੇ ਸੀਬੀਆਈ ਜਿਹੜੀ ਰਿਮਾਂਡ ਕਿਸੇ ਵੇਲੇ ਵੀ, ਚਾਹੇ ਅੱਜ ਵੱਖਰੀ ਗੱਲ ਹੈ ਕਿ ਉਹਨਾਂ ਨੂੰ ਜੁਡੀਸ਼ੀਅਲ ਭੇਜ ਦਿੱਤਾ ਗਿਆ, ਲੇਕਿਨ ਜਦੋਂ ਸੀਬੀਆਈ ਨੂੰ ਲੱਗਾ ਕਿ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਸਕਦਾ ਤੇ ਲਾਜ਼ਮੀ ਤੌਰ ਤੇ 14 ਨਵੰਬਰ ਤੋਂ ਪਹਿਲਾਂ ਵੀ ਰਿਮਾਂਡ ਹਾਸਲ ਕੀਤਾ ਜਾ ਸਕਦਾ। ਉਸ ਤੋਂ ਬਾਅਦ ਬਹੁਤ ਸਾਰੇ ਅਫਸਰਾਂ ਦੀ ਵਾਰੀ ਆ ਜਾ ਸਕਦੀ ਹੈ, ਜਿਨ੍ਹਾਂ ਦੇ ਵਿੱਚ ਡੀਐਸਪੀ ਰੈਂਕ ਤੋਂ ਲੈ ਕੇ ਪ੍ਰਮੁੱਖ ਸਕੱਤਰ ਰੈਂਕ ਦੇ ਅਧਿਕਾਰੀਆਂ ਨੂੰ ਵੀ ਸਮਨਿੰਗ ਹੋ ਸਕਦੀ ਆ, ਕਿਉਂਕਿ ਤਾਰਾਂ ਬਹੁਤ ਜ਼ਿਆਦੀਆਂ ਜੁੜ ਚੁੱਕੀਆਂ ਹੈਗੀਆਂ ਨੇ। ਚਾਹੇ ਵੱਖਰੀ ਗੱਲ ਹੈ ਕਿ ਅੱਜ ਉਹਨਾਂ ਦੀ ਹਰਚਰਨ ਸਿੰਘ ਭੁੱਲਰ ਹੋਣਾ ਦੀ 14 ਦਿਨ ਦੀ ਜਿਹੜੀ ਨਿਆਂਇਕ ਹਿਰਾਸਤ ਖਤਮ ਹੋ ਗਈ ਸੀ, ਜਿਸ ਤੋਂ ਬਾਅਦ ਅੱਜ ਸੀਬੀਆਈ ਦੀ ਅਦਾਲਤ ਵਿੱਚ ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਫਿਰ 14 ਦਿਨ ਦਾ ਜਿਹੜਾ ਰਿਮਾਂਡ ਵਧਾ ਦਿੱਤਾ ਗਿਆ। ਅਦਾਲਤ ਨੇ ਹਰਚਰਨ ਸਿੰਘ ਭੁੱਲਰ ਦੀ ਜਿਹੜੀ ਨਿਆਂਇਕ ਹਿਰਾਸਤ 14 ਨਵੰਬਰ ਤੱਕ ਜਿਹੜੀ ਆ ਵਧਾ ਦਿੱਤੀ ਹੈ ਤੇ 14 ਦਿਨਾਂ ਤੱਕ ਅਗਲੇ ਉਹ ਬੜਿਆਲ ਜੇਲ੍ਹ ਵਿੱਚ ਰਹਿਣਗੇ। ਲੇਕਿਨ ਸਭ ਤੋਂ ਵੱਡੀ ਗੱਲ ਕਿ ਅਗਰ ਸੀਬੀਆਈ ਨੂੰ ਲੱਗਾ ਕਿ ਉਹ ਪਹਿਲਾਂ ਵੀ ਉਹਨਾਂ ਨੂੰ ਜੇਲ੍ਹ 'ਚ ਜਿਹੜਾ ਲਿਆ ਕੇ ਪੁੱਛਗਿੱਛ ਜਿਹੜੀ ਕਰ ਸਕਦੀ ਹੈ, ਲੇਕਿਨ ਹਾਲੇ ਕਿਉਂਕਿ 6 ਦਿਨ ਬਾਕੀ ਨੇ ਤੇ ਕ੍ਰਿਸ਼ਾਨੂ ਸ਼ਾਰਦਾ ਨੂੰ ਜਿਹੜਾ ਵਾ ਸੀਬੀਆਈ ਕਿੱਥੇ ਕਿੱਥੇ ਲੈ ਕੇ ਗਈ ਹੋਊਗੀ, ਕੀ ਪਤਾ ਉਹਦੇ ਬੈਂਕ ਖਾਤੇ ਕਿੱਥੇ ਨੇ, ਹਾਲੇ ਤੱਕ ਉਹ ਗੱਲ ਨਹੀਂ ਆਈ। ਉਹਦੇ ਘਰ ਲੈ ਕੇ ਜਾਣਗੇ ਜਾਂ ਹੋਰ ਉਹਦੇ ਜਿਹੜੇ ਟਿਕਾਣੇ ਹੋਣਗੇ, ਅੱਡੇ ਹੋਣਗੇ, ਸੀਬੀਆਈ ਉਹਨਾਂ ਨੂੰ ਉੱਥੇ ਵੀ ਜਿਹੜੀ ਆ ਲਿਜਾ ਸਕਦੀ ਹੈਗੀ। ਤੇ ਉਸ ਤੋਂ ਬਾਅਦ ਜਿਹੜਾ ਇਹ ਮਸਲਾ ਵਾ ਕਿ ਹਰਚਰਨ ਸਿੰਘ ਭੁੱਲਰ ਦਾ ਵੀ ਕਿਸੇ ਵੇਲੇ ਵੀ ਜਿਹੜਾ ਵਾ ਜਿਹੜੇ ਰਿਮਾਂਡ ਜਿਹੜੀ ਆ ਸੀਬੀਆਈ ਲੈ ਸਕਦੀ ਹੈਗੀ। ਲੇਕਿਨ ਚਰਚਾ ਇਹ ਹੈ ਸਭ ਤੋਂ ਵੱਡੀ ਵਾਲੀ ਚਰਚਾ ਤੇ ਇਹ ਵੀ ਹੈ ਕਿ ਪੰਜਾਬ ਸਰਕਾਰ ਨੇ ਵੀ ਡੀਏ ਦਾ ਕੇਸ ਜਿਹੜਾ ਵਾ ਰਜਿਸਟਰ ਕਰਨ ਵਾਸਤੇ ਜਿਹੜੀ ਆ ਤਿਆਰ ਬੈਠੀ ਹੈ, ਲੇਕਿਨ ਹੁਣ ਆ ਕਿਉਂਕਿ ਸੀਬੀਆਈ ਨੇ ਆਪਣਾ ਜਿਹੜਾ ਉਹਨਾਂ ਨੇ ਡੀਏ ਦਾ ਕੇਸ ਰਜਿਸਟਰ ਕੀਤਾ ਸੀ ਉਹ 29 ਤਰੀਕ ਨੂੰ ਕੀਤਾ ਸੀ, ਉਸ FIR ਦੇ ਵਿੱਚ 29 ਤਰੀਕ ਆ, ਟਾਈਮ ਫਿਕਸ ਆ। ਹੁਣ ਜੇ ਤੇ ਪੰਜਾਬ ਵਿਜੀਲੈਂਸ ਬਿਊਰੋ ਨੇ ਪਹਿਲਾਂ ਮੁਕੱਦਮਾ ਦਰਜ ਕਰਤਾ, ਹੋ ਸਕਦਾ ਕਿ ਸਰਕਾਰ ਦੀ ਚਮੜੀ ਬਚਾਉਣ ਵਾਸਤੇ ਜਾਂ ਸਰਕਾਰ ਦਾ ਚਿਹਰਾ ਮੋਹਰਾ ਬਣਾਉਣ ਵਾਸਤੇ ਸੀ ਪੰਜਾਬ ਵਿਜੀਲੈਂਸ ਵੀ ਰਜਿਸਟਰਡ ਕਰਦੇ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਡੀਏ ਦਾ ਕੇਸ, ਹੋ ਸਕਦਾ ਕਿ 29 ਤਰੀਕ ਤੋਂ ਪਹਿਲਾਂ ਕਰਦੇ, ਕਿਉਂਕਿ ਜਦੋਂ ਇੱਕ ਜੁਰਮ ਹੋਵੇ ਦੋ FIR ਜਿਹੜੀਆਂ ਵਾ, ਜਿਹੜੀ ਪਹਿਲੀ ਰਜਿਸਟਰ ਹੋਊਗੀ ਫਿਰ ਉਸ ਦੇ ਤਹਿਤ ਤੇ ਹੀ ਜਿਹੜੀ ਕਾਰਵਾਈ ਹੋ ਸਕਦੀ ਹੈ।
ਜੀ।
ਤੇ ਹੋ ਸਕਦਾ ਕਿ ਸਰਕਾਰ ਅਗਰ ਪੰਜਾਬ ਵਿਜੀਲੈਂਸ ਬਿਊਰੋ ਨੇ 29 ਤੋਂ ਪਹਿਲਾਂ ਸ਼ੋਅ ਕਰ ਦਿੱਤੀ ਹੈਗੀ ਤੇ ਫਿਰ ਉਹ ਵੀ ਹਰਚਰਨ ਸਿੰਘ ਭੁੱਲਰ ਨੂੰ ਜੁਡੀਸ਼ੀਅਲ ਜਿਹੜਾ ਇੰਟਰੋਗੇਸ਼ਨ ਵਾਸਤੇ ਬੁਲਾ ਸਕਦੇ। ਤੇ ਜੇ ਉਹਨਾਂ ਨੂੰ ਕਿਉਂਕਿ ਬਾਅਦ ਚ 29 ਤਰੀਕ ਤੋਂ ਬਾਅਦ, ਮਤਲਬ 29 ਤੋਂ ਬਾਅਦ 30, 31, 1 ਜਿਹੜਾ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਊਗਾ। ਤੇ ਕਿਤੇ ਨਾ ਕਿਤੇ ਵਿਜੀਲੈਂਸ ਵੀ ਹੁਣ ਇਸ ਪੱਖੋਂ ਡਰ ਹੀ ਹੈ ਕਿ ਜੇ ਬੈਕ ਡੇਟ ਦੇ ਵਿੱਚ ਕਿਤੇ ਐਂਟਰੀ ਕਰ ਦਿੱਤੀ ਤੇ ਫਿਰ ਕਿਤੇ ਮੁਸੀਬਤ ਨਾ ਵੱਧ ਜਾਵੇ। ਫਿਰ
ਇੱਥੇ ਕਾਨੂੰਨੀ ਤੌਰ ਤੇ, ਤਕਨੀਕੀ ਤੌਰ ਤੇ ਕਿਸ ਨੂੰ ਪਹਿਲ ਮਿਲੇਗੀ ਫਿਰ?
ਫਿਰ ਵਿਜੀਲੈਂਸ ਬਨਾਮ ਸੀਬੀਆਈ ਦਾ ਜਿਹੜਾ ਕੇਸ ਬਣ ਜੂਗਾ।
ਜੇਕਰ ਵਿਜੀਲੈਂਸ ਵੀ ਪਰਚਾ ਦਰਜ ਕਰ ਦਿੰਦੀ ਹੈ ਤਾਂ ਕੀ ਕੱਲ੍ਹ ਨੂੰ ਕਾਨੂੰਨ ਦੇ ਮੁਤਾਬਕ ਜਾਂ ਕੋਰਟ ਵਿੱਚ ਜਾ ਕੇ ਵਿਜੀਲੈਂਸ ਸਾਰਾ ਕੁਝ ਆਪਣੇ ਹੱਥ ਵੀ ਲੈ ਸਕਦੀ ਹੈ, ਜਾਂ ਹੁਣ ਇਹ ਗੱਲ ਨਹੀਂ ਹੋਏਗੀ?
ਉਹੀ ਸੰਦੀਪ ਮੈਂ ਦੱਸ ਰਿਹਾ ਕਿ ਹੁਣ ਸੀਬੀਆਈ ਨੇ 29 ਤਰੀਕ ਨੂੰ ਕੇਸ ਰਜਿਸਟਰਡ ਕੀਤਾ ਵਾ ਡੀਏ ਦਾ, ਸਰੋਤਾਂ ਤੋਂ ਜਿਹੜੀ ਆਮਦਨ ਬਣਾਈ ਹੈਗੀ ਆ ਨਾ। ਹੁਣ ਪੰਜਾਬ ਵਿਜੀਲੈਂਸ ਬਿਊਰੋ ਇਸ ਪੰਗਾ ਨਹੀਂ ਲਏਗੀ ਸੀਬੀਆਈ, ਫਿਰ ਏਜੰਸੀ ਇੱਕ ਪਾਸੇ ਸੀਬੀਆਈ ਹੋ ਜਾਏਗੀ, ਇੱਕ ਪਾਸੇ ਵਿਜੀਲੈਂਸ ਹੋਏਗੀ, ਤੇ ਫਿਰ ਇਹ ਦੋ ਏਜੰਸੀਆਂ ਆਹਮਣੇ ਸਾਹਮਣੇ ਜਿਹੜੀਆਂ ਖੜੀਆਂ ਆ ਜਾਣਗੀਆਂ, ਫਿਰ ਸਭ ਤੋਂ ਵੱਡੀ ਕਿਰਕਰੀ ਹੋਏਗੀ। ਜੁਰਮ ਇੱਕ ਹੈ ਤੇ ਦੋ FIR ਦਰਜ ਨਹੀਂ ਹੋ ਸਕਦੀਆਂ, ਤੇ ਸੀਬੀਆਈ ਨੇ 29 ਤਰੀਕ ਨੂੰ ਕੇਸ ਰਜਿਸਟਰਡ ਕਰਤਾ। ਅਗਰ ਪੰਜਾਬ ਵਿਜੀਲੈਂਸ ਨੂੰ ਸਰਕਾਰ ਦੇ ਪ੍ਰੈਸ਼ਰ ਹੇਠ ਪਰਚਾ ਦਰਜ ਕਰੇਗੀ ਤੇ ਉਹਨੂੰ ਫਿਰ 28 ਤਰੀਕ, 27 ਤਰੀਕ ਦੱਸਣੀ ਪਏਗੀ, ਮਤਲਬ 16 ਤੋਂ ਲੈ ਕੇ 29 ਤਰੀਕ ਤੱਕ ਉਹ ਕੇਸ ਰਜਿਸਟਰ ਕਰਦੇ। ਕੀ ਉਹ ਬੈਕ ਡੇਟ ਦੇ ਵਿੱਚ ਕਰਨਗੇ? ਕਿਉਂਕਿ ਜੇ ਪੰਜਾਬ ਸਰਕਾਰ ਨੇ ਜਾਂ ਪੰਜਾਬ ਵਿਜੀਲੈਂਸ ਨੇ 29 ਤਰੀਕ ਤੋਂ ਪਹਿਲਾਂ ਹਰਚੰਦ ਸਿੰਘ ਭੁੱਲਰ ਦੇ ਖਿਲਾਫ ਡੀਏ ਦਾ ਕੇਸ ਰਜਿਸਟਰਡ ਕੀਤਾ ਹੁੰਦਾ ਤੇ ਸਰਕਾਰ ਨੇ ਪ੍ਰੈਸ ਰਿਲੀਜ਼ ਕੱਢ ਦੇਣਾ ਸੀ, ਸਰਕਾਰ ਨੇ ਪ੍ਰੈਸ ਕਾਨਫਰੰਸ ਵੱਡੀ ਕਰ ਦੇਣੀ ਸੀ ਜਾਂ ਵਿਜੀਲੈਂਸ ਵਾਲੇ ਕੋਲ ਪ੍ਰੈਸ ਕਾਨਫਰੰਸ ਕਰ ਦੇਣੀ। ਤੇ ਇਸ ਕਰਕੇ ਵਿਜੀਲੈਂਸ ਵਾਲੇ ਹੱਲੇ ਲੀਗਲ ਰਾਏ ਲੈ ਰਹੇ ਨੇ, ਕਾਨੂੰਨੀ ਰਾਏ ਲੈ ਰਹੇ ਨੇ। ਹੁਣ ਕਾਨੂੰਨੀ ਰਾਏ ਦੋ ਬੰਦਿਆਂ ਕੋਲ ਅਕਸਰ ਲਈ ਜਾਂਦੇ ਨੇ। ਇੱਕ ਤੇ ਜਿਹੜਾ ਪੰਜਾਬ ਸਰਕਾਰ ਦੇ ਵਿੱਚ ਕਾਨੂੰਨੀ ਮਸ਼ੀਰ ਹੁੰਦਾ, ਜਿਹਨੂੰ LR ਕਹਿੰਦੇ ਨੇ, ਉਹ ਇੱਕ ਸੈਸ਼ਨ ਜੱਜ ਹੁੰਦੇ ਨੇ, ਉਹਨਾਂ ਕੋਲ ਰਾਏ ਲਈ ਜਾ ਸਕਦੀ ਜਾਂ ਪੰਜਾਬ ਦੇ ਐਡਵੋਕੇਟ ਜਨਰਲ ਕੋਲ ਲਈ ਜਾ ਸਕਦੀ ਹੈ। ਲੇਕਿਨ ਸਰਕਾਰ ਦੇ ਕਹਿਣ ਤੇ ਭਾਵੇਂ ਵਿਜੀਲੈਂਸ ਮੁਕੱਦਮਾ ਦਰਜ ਕਰ ਦੇਵੇ, ਭਾਵੇਂ 29 ਤਰੀਕ ਤੋਂ ਪਹਿਲਾਂ ਮੁਕੱਦਮਾ ਦਰਜ ਕਰ ਦੇ, ਫਿਰ CBI ਬਨਾਮ ਵਿਜੀਲੈਂਸ ਇੱਕ ਨਵਾਂ ਪੇਚਾ ਪੈ ਜਾਊਗਾ, ਜਿਸ ਕਰਕੇ ਫਿਰ ਵਿਜੀਲੈਂਸ ਦੀ ਜਾਂ ਪੰਜਾਬ ਸਰਕਾਰ ਦੀ ਕਿਰਕਿਰੀ ਹੋਊਗੀ, ਕਿਉਂਕਿ ਲੋਕਾਂ ਨੇ ਫਿਰ ਕਹਿਣਾ ਕਿ ਜੇ ਤੁਹਾਨੂੰ ਪਤਾ ਸੀ ਕਿ ਹਰਚੰਦ ਸਿੰਘ ਭੁੱਲਰ ਨੇ ਇੰਨੀ ਪ੍ਰਾਪਰਟੀ ਬਣਾਈ, ਤੁਸੀਂ ਪਹਿਲਾਂ ਕਿਉਂ ਨਹੀਂ ਮੁਕੱਦਮਾ ਦਰਜ ਕੀਤਾ, ਤੁਸੀਂ ਪਹਿਲਾਂ ਡੀਏ ਦਾ ਕੇਸ ਕਿਉਂ ਨਹੀਂ ਰਜਿਸਟਰਡ ਕੀਤਾ ਗਿਆ? ਹਾਲਾਂਕਿ ਸਰਕਾਰਾਂ ਬਹੁਤ ਬੈਕ ਡੇਟ ਦੇ ਵਿੱਚ ਅਜਿਹੇ ਮਸਲੇ ਖੜੇ ਕਰ ਦਿੰਦੀਆਂ, ਬੈਕ ਡੇਟ ਦੇ ਵਿੱਚ ਆਰਡਰ ਹੋ ਜਾਂਦੇ ਨੇ, ਬੈਕ ਡੇਟ ਦੇ ਵਿੱਚ ਨਿਯੁਕਤੀਆਂ ਹੋ ਜਾਂਦੀਆਂ ਨੇ, ਬੈਕ ਡੇਟ ਦੇ ਵਿੱਚ ਸਸਪੈਂਡ ਹੋ ਜਾਂਦੇ ਨੇ। ਪਰ ਇਹ ਜਿਹੜਾ ਮਸਲਾ ਵਾ ਬਹੁਤ ਹੀ ਸੀਰੀਅਸ ਮਸਲਾ ਹੈਗਾ ਕਿ ਅਗਰ ਪੰਜਾਬ ਵਿਜੀਲੈਂਸ ਬਿਊਰੋ ਨੇ ਸਰਕਾਰ ਦੇ ਦਬਾਅ ਹੇਠ ਜਾਂ aam aadmi party ਦੇ ਦਬਾਅ ਹੇਠ ਹਰਚੰਦ ਸਿੰਘ ਭੁੱਲਰ ਦੇ ਖਿਲਾਫ ਡੀਏ ਦਾ ਕੇਸ ਰਜਿਸਟਰਡ ਕਰ ਦਿੱਤਾ ਹੈਗਾ ਤੇ ਸਰਕਾਰ ਦੀ ਹੋਰ ਕਿਰਕਿਰੀ ਹੋ ਗਈ। ਦੂਜਾ, ਕਿਉਂਕਿ ਜਿਸ ਨੇ ਪਹਿਲਾਂ ਸ਼ੋਅ ਕਰ ਦਿੱਤਾ ਹੈਗਾ ਕਿ ਅਸੀਂ ਕੇਸ ਡੀਏ ਦਾ ਕੇਸ ਰਜਿਸਟਰਡ ਕੀਤਾ, ਮੰਨ ਲਓ ਸਰਕਾਰ ਦੇ ਦਬਾਅ ਹੇਠ ਪੰਜਾਬ ਵਿਜੀਲੈਂਸ ਬਿਊਰੋ ਵਾਲੇ ਮੁਕੱਦਮਾ ਦਰਜ ਕਰ ਦਿੰਦੇ ਨੇ, ਤੇ ਫਿਰ ਇਹ ਸਭ ਤੋਂ ਵੱਡੀ ਗੱਲ ਹੈ ਕਿ ਫਿਰ ਲੋਕਾਂ ਨੇ ਸਵਾਲ ਖੜੇ ਕਰਨੇ, ਆਪੋਜੀਸ਼ਨ ਪਾਰਟੀ ਨੇ ਸਵਾਲ ਖੜੇ ਕਰਨੇ, ਫਿਰ ਲੀਗਲੀ ਜਿਹੜਾ ਵਾ ਉਹ ਵਾ ਕਿ ਫਿਰ ਪੰਜਾਬ ਵਿਜੀਲੈਂਸ ਬਿਊਰੋ ਜਿਹੜੀ ਆ ਉਹ ਕੀ ਨਾ ਉਹਨਾਂ ਨੂੰ ਰਿਮਾਂਡ ਤੇ ਕੋਰਟ ਦੇ ਵਿੱਚ ਪੇਸ਼ ਅਰਜ਼ੀ ਦਾਖਲ ਕਰਕੇ ਰਿਮਾਂਡ ਵੀ ਲੈ ਸਕਦੀ ਹੈਗੀ। ਫਿਰ ਹੋ ਸਕਦਾ ਕਿ ਕੇਸ ਕਮਜ਼ੋਰ ਕਰਨ ਦੀਆਂ ਗੱਲਾਂ ਉੱਠਣ, ਪਰ ਨਾਲ ਦੀ ਨਾਲ CBI ਫਿਰ ਪੁਰਾਣੇ ਕੇਸ ਦੇ ਵਿੱਚ ਵੀ ਧਾਰਾ ਜੋੜ ਸਕਦੀ ਹੈ, ਜਿਹੜਾ ਉਹਨਾਂ ਨੇ 17 ਤਰੀਕ ਨੂੰ ਕਰਪਸ਼ਨ ਐਕਟ ਜਿਹੜਾ 1988 ਦੇ ਸੈਕਸ਼ਨ 7A 7B ਦੇ ਤਹਿਤ ਮੁਕੱਦਮਾ ਦਰਜ ਕੀਤਾ, ਫਿਰ ਉਹ ਜਿਹੜੀਆਂ ਸਰੋਤਾਂ ਤੋਂ ਬਾਅਦ ਆਮਦਨ ਬਣਾਉਣ ਦੀਆਂ ਜਿਹੜੀਆਂ ਧਾਰਾਵਾਂ ਉਹਦੇ 'ਚ ਵੀ ਇੱਕ ਲਾ ਕੇ ਫਿਰ ਵੀ ਲੈ ਸਕਦੇ। ਪਰ ਕਿਤੇ ਨਾ ਕਿਤੇ ਫਿਰ ਮਸਲਾ CBI versus Punjab vigilance bureau ਵੀ ਬਣ ਸਕਦਾ ਹੈਗਾ। ਤੇ ਇਸ ਕਰਕੇ ਹਾਲੇ ਪਰਚਾ ਦਰਜ ਨਹੀਂ ਨੇ, ਕੁਝ ਕੁਝ ਕਨਸੋਆਂ ਵਾ ਕਿ ਕੀ ਪੰਜਾਬ ਸਰਕਾਰ ਨੇ ਜਾਂ ਪੰਜਾਬ ਵਿਜੀਲੈਂਸ ਬਿਊਰੋ ਨੇ 29 ਤਰੀਕ ਤੋਂ ਪਹਿਲਾਂ ਮੁਕੱਦਮਾ ਦਰਜ ਕੀਤਾ ਵਾ ਜਾਂ ਫਿਰ ਬਾਅਦ ਵਿੱਚ ਮੁਕੱਦਮਾ ਦਰਜ ਕੀਤਾ। ਲੇਕਿਨ ਫਿਲਹਾਲ ਖਬਰ ਹੈ ਕਿ ਹਰਚੰਦ ਸਿੰਘ ਭੁੱਲਰ ਹੋਣਾ ਜਿਹੜਾ ਰਿਮਾਂਡ ਆ ਉਹ 14 ਨਵੰਬਰ ਤੱਕ ਵਧਾ ਦਿੱਤਾ ਗਿਆ ਹੈ।
ਬਹੁਤ ਸ਼ੁਕਰੀਆ ਜੀ।